ਗਏ ਨਹੀਂ ਦੁਕਾਨ ਤੇ?
ਮੈਂ ਨਹੀਂ ਜਾਣਾ, ਮੇਰਾ ਮੂਡ ਨਹੀਂ ਸਹੀ ਗਾ।
ਤੇ ਦੁਕਾਨਦਾਰੀ ਨਹੀਂ ਕਰਨੀ? ਇਹ ਥੋੜੀ ਵੀ ਮੂਡ ਤੁਹਾਡਾ ਖਰਾਬ ਹੈ ਤੇ ਮੂਡ ਤੁਹਾਡੇ ਨੂੰ ਕੀ ਹੋਇਆ ਵਾ? ਰੋਟੀ ਕਿੱਥੋਂ ਖਾਣੀ ਜੇ ਜੇ ਦੁਕਾਨ ਅੱਜ ਬੰਦ ਕਰ ਦਿੱਤੀ?
ਉਹ ਤੈਨੂੰ ਕੋਈ ਗੱਲ ਦਾ ਪਤਾ ਪੁਤਾ ਹੁੰਦਾ ਵਾ? ਐਵੇਂ ਨਾ ਚਬੜ ਚਬੜ ਕਰਿਆ ਕਰ।
ਹੋਈ ਕੀ ਗੱਲ ਆ? ਕਿਉਂ ਇੰਨੇ ਗੁੱਸੇ 'ਚ ਆਏ ਜੀ?
ਕੁਛ ਨਹੀਂ ਹੋਇਆ। ਆਹ ਕਿੰਨੀਆਂ ਨੇ ਪਲਛਾਂ ਫੜੀਆਂ ਹੈਂ, ਉਹ ਤਰ੍ਹਾਂ ਕਹਿੰਦੀ ਪੈਸੇ ਨਹੀਂ ਹੈਗੇ, ਪੈਸੇ ਨਹੀਂ ਹੈਗੇ। ਇੰਨਾ ਸਮਾਨ ਕਿੱਥੋਂ ਲੈਂਦਾ ਈ?
ਮੇਰਾ ਨਹੀਂ ਆ, ਮਨਮੀਤ ਲਾਣ ਲੱਗੀ ਸੀ ਤੇ ਇੱਥੇ ਛੱਡ ਗਈ ਤੇ ਉਹ ਉੱਪਰ ਗਈ ਆ ਦੋ ਮਿੰਟ। ਸੱਚ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਮੇਰੀ ਗੱਲ ਸੁਣੋ, ਅੰਜੂ ਆਈ ਸੀ ਕੱਲ ਪਰਸੋਂ ਤੇ ਉਹਨੇ ਨਾ ਮੇਰੇ ਕੋਲ ਪਰਸ ਲੈ ਗਈ ਆਪਣਾ, ਕਿਤੇ ਉਹਦਾ ਮੇਰੇ ਕੋਲ ਪਰਸ ਪਿਆ ਸੀ ਤੇ ਉਹਨੇ ਮੇਰੇ ਕੋਲ ਪੰਜ ਸੌ ਰੁਪਇਆ ਲਿਆ ਤੇ ਉਹ ਦਿੱਤਾ ਨਹੀਂ ਹੈਗਾ। ਮੈਂ ਹੁਣ ਮਨਮੀਤ ਨੂੰ ਭੇਜਿਆ, ਮੈਂ ਕਿਹਾ ਜਾ ਲੈ ਕੇ ਆ।
ਤੇ ਮੇਰੀ ਗੱਲ ਸੁਣ, ਮੇਰੇ ਕੋਲ ਪੁੱਛ ਕੇ ਮੰਗਿਆ ਸੀ ਤੇ ਜਾਂ ਉਹਨੇ ਮੈਨੂੰ ਪੁੱਛ ਕੇ ਦਿੱਤਾ ਸੀ ਤੈਨੂੰ? ਆਪਣੀਆਂ ਸਿਰ ਪੀੜਾਂ ਨਾ ਆਪਣੇ ਕੋਲ ਰੱਖਿਆ ਕਰੋ, ਮੈਨੂੰ ਨਾ ਸੁਣਾਇਆ ਕਰ। ਮੈਨੂੰ ਤਾਂ ਅੱਗੇ ਬੜੀ ਟੈਨਸ਼ਨ ਹੈਗੀ ਆ। ਜਾ ਜਾ ਕੇ ਆਪਣਾ ਕੰਮ ਕਰ।
ਕੋਈ ਗੱਲ ਹੀ ਨਹੀਂ ਸੁਣਨੀ ਹੁੰਦੀ, ਐ ਪਾਗਲਾਂ ਵਾਂਗੂ ਮੈਂ ਬੋਲੀ ਜਾਂਦੀ ਹਾਂ, ਪਤਾ ਨਹੀਂ ਕਾਹਦਾ ਗੁੱਸਾ ਚੜਾ ਕੇ ਬੈਠੇ ਆ।
ਤੇ ਕਿਉਂ ਬੋਲਣ ਨਹੀਂ ਆ, ਕਿਉਂ ਬੁਲਾਉਂਦੀ ਮੈਨੂੰ ਬਾਰ-ਬਾਰ? ਦਿਮਾਗ ਹੀ ਖਰਾਬ ਕੀਤਾ ਇਹਨਾਂ ਤੇ, ਸਾਰੇ ਟੱਬਰ ਦਾ ਹੀ ਦਿਮਾਗ ਖਰਾਬ ਹੈਗਾ।
ਹੈ ਮੋਟੇ ਦਿਮਾਗ ਦਾ ਹੈ, ਉਹਨੂੰ ਕੀ ਕਿਹਾ ਹੀ ਹੁਣ? ਹੁਣ ਉਹਦੇ ਦੁਆਲੇ ਹੋ ਗਿਆ।
ਤੇ ਮੰਮੀ ਘਰ ਦੀਆਂ ਟੈਨਸ਼ਨਾਂ ਵੀ ਲਵਾਂ ਮੈਂ ਹੁਣ? ਪਤਾ ਨਹੀਂ ਕਿਹੜੇ ਪਰਸ ਦੀ ਗੱਲ ਕਰੀ ਜਾਂਦੀ ਸੀ ਮੇਰੇ ਨਾਲ। ਅੰਜੂ ਨੇ ਪਰਸ ਦਿੱਤਾ ਸੀ, ਮੈਂ ਲਿਆ ਸੀ। ਇਹਨਾਂ ਨੂੰ ਮੈਂ ਕਹਿੰਦਾ ਲਿਓ ਦਿਓ ਇੱਕ ਦੂਜੇ ਨੂੰ ਚੀਜ਼, ਜਦੋਂ ਆਪੋ ਆਪਣੀ ਚੀਜ਼ ਹੈਗੀ ਕਿਉਂ ਕਿਉਂ ਵਰਤਦੀਆਂ ਵਾ?
ਤੇ ਜੇ ਉਹਨੇ ਤੇਰੇ ਨਾਲ ਗੱਲ ਕਰ ਹੀ ਦਿੱਤੀ ਹੈਗੀ ਆ ਤੇ ਤੂੰ ਉਹਨੂੰ ਆਰਾਮ ਨਾਲ ਵੀ ਕਹਿ ਸਕਦਾ ਸੀ ਵੀ ਮੇਰੇ ਨਾਲ ਨਾ ਗੱਲ ਕਰ।
ਨਹੀਂ ਮੰਮੀ, ਇੰਨੇ ਅਲਮਾਰੀ 'ਚ ਪਰਸ ਆ, ਫਿਰ ਵੀ ਮੰਗਦੀ ਫਿਰਦੀ ਆ। ਜਾਂ ਤੇ ਚੀਜ਼ ਹੋਵੇ ਨਾ ਨਾ ਫਿਰ ਬੰਦਾ ਮੰਗਦਾ ਵੀ ਚੰਗਾ ਲੱਗਦਾ।
ਤੇ ਉਹਨੇ ਬਾਹਰੋਂ ਮੰਗੀ ਆ, ਦਰਾਣੀ ਜਠਾਣੀ ਆ ਨਾ, ਜੇ ਇੱਕ ਦੂਜੇ ਦੀ ਚੀਜ਼ ਵਰਤ ਲਈ ਤੇ ਕੀ ਹੋ ਗਿਆ?
ਤੇ ਫਿਰ ਲੜਦੀਆਂ ਕਿਉਂ ਆ? ਕਿਉਂ ਸੁਣਾਉਂਦੀਆਂ, ਕਿਉਂ ਟੈਨਸ਼ਨਾਂ ਦਿੰਦੀਆਂ ਮੈਨੂੰ?
ਤੂੰ ਨਾ ਹੁਣ ਚੁੱਪ ਕਰ ਜਾ। ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਉੱਥੋਂ ਕਿਉਂ ਉੱਠ ਕੇ ਆ ਗਿਆ? ਫੂੰ ਫੂੰ ਕਰਦਾ ਤੂੰ ਭੱਜਾ ਆਇਆ ਇੱਧਰ ਨੂੰ, ਤੈਨੂੰ ਪਤਾ ਨੀ ਲੱਗਦਾ ਪਿਆ ਗੱਲ ਕਰਦੇ ਪਏ ਆ?
ਤੇ ਤੁਸੀਂ
ਉਹ ਤੈਨੂੰ ਆਵਾਜ਼ਾਂ ਮਾਰਦਾ ਰਿਹਾ ਮਗਰੋਂ।
ਨਹੀਂ ਤੇ ਤੁਸੀਂ ਤੇ ਉਹਦੇ ਵੱਲ ਉਹਦੀ ਸਾਈਡ ਦੀ ਗੱਲ ਕੀਤੀ, ਤੁਸੀਂ ਮੇਰੀ ਸਾਈਡ ਦੀ ਗੱਲ ਕੀਤੀ ਆ। ਹੈਂ, ਸ਼ਿਕਾਇਤ ਤਾਂ ਉਹਨੇ ਬੜੀ ਛੇਤੀ ਲਾਤੀ ਤੁਹਾਨੂੰ, ਪੈਸੇ ਮੰਗਦਾ, ਆਪਣੇ ਹੀ ਮੰਗੇ ਸੀ।
ਲੱਕੀ, ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਹਮੇਸ਼ਾ ਸਹੀ ਦਾ ਪੱਖ ਲੈਣੀ। ਉਹ ਸਹੀ ਸੀਗਾ ਤਾਂ ਮੈਂ ਉਹਦਾ ਪੱਖ ਲਿਆ ਵਾ। ਤੂੰ ਗਲਤ ਹੈ, ਗਲੀਆਂ 'ਚ ਖਲੋ ਕੇ ਪੈਸੇ ਮੰਗੀ ਦੇ ਆ।
ਤੁਹਾਡੀਆਂ ਨਜ਼ਰਾਂ 'ਚ ਨਾ ਉਹ ਸਹੀ ਆ ਤੇ ਸਹੀ ਰਹਿਣਾ ਵਾ, ਤੁਹਾਨੂੰ ਮੈਂ ਹੀ ਗਲਤ ਲੱਗਦਾ ਵਾਂ। ਹੈਂ, ਇੰਨਾ ਹੋਇਆ ਮਰਦਾ ਤਾਂ ਵੀ ਮੈਂ ਗਲਤ ਆ।
ਨਹੀਂ, ਤੈਨੂੰ ਨਹੀਂ ਪਤਾ ਹੈਂ, ਭੈਣ ਤੇਰੀ ਦਾ ਉਹ ਰਿਸ਼ਤਾ ਕਰਾਉਣ ਡਿਆ ਵਾ, ਅੱਗੇ ਲੱਗ ਕੇ ਸਾਰੇ ਕੰਮ ਕਰਨ ਡਿਆ ਹੈਗਾ ਹੈਂ, ਤੇ ਤੂੰ ਉਹਦੇ ਦੁਆਲੇ ਹੋਈ ਜਾਂਦਾ। ਮੈਨੂੰ ਲੱਗਦਾ ਵਾ ਵੀ ਤੂੰ ਆਪਣੀ ਭੈਣ ਦਾ ਰਿਸ਼ਤਾ ਹੋਣ ਨਹੀਂ ਦੇਣਾ, ਤੂੰ ਕਾਰਨ ਬਣਨਾ ਹੀ ਉਹਦਾ ਰਿਸ਼ਤਾ ਟੁੱਟਣ ਦਾ, ਜਿੱਦਾਂ ਦੇ ਤੇਰੇ ਤੇਵਰ ਹੈਗੇ ਆ।
ਆਹ ਰਿਸ਼ਤੇ ਕਰਕੇ ਤੇ ਮੈਂ ਚੁੱਪ ਬੈਠਾ ਵਾਂ। ਨਹੀਂ ਨਾ, ਨ- ਨਾਲੇ ਇਹ ਕੀ ਮਤਲਬ ਹੋਇਆ ਆ ਸੌਦੇ ਦੇ ਪੈਸੇ ਲੈ ਲਾ, ਅੱਗੇ ਕਦੀ ਲਏ ਆ?
ਹਲੇ ਤੂੰ ਚੁੱਪ ਹੈ? ਹੈਂ?
ਮੰਗੇ ਸੀ ਤੂੰ, ਕਿਹਾ ਸੀ?
ਨਹੀਂ ਨਾ।
ਨਹੀਂ ਕਹੀ ਸੀ ਤੂੰ ਗੱਲ ਕੋਈ? ਸ਼ਾਇਦ ਉਹਨੂੰ ਤੇਰੀ ਕੋਈ ਗੱਲ ਬੁਰੀ ਲੱਗੀ ਹੋਵੇ।
ਨਹੀਂ, ਮੈਨੂੰ ਇਹ ਦੱਸੋ, ਤੁਹਾਡੇ ਕਹਿਣ ਤੇ ਨਹੀਂ ਫੜੇ ਅਗਲੇ ਨੇ, ਤਾਂ ਤੁਸੀਂ ਵੀ ਬਾਰ-ਬਾਰ ਦੇਈ ਜਾ, ਨਹੀਂ ਲੱਲਾ ਪੈਸੇ, ਲੱਲਾ ਪੈਸੇ, ਲੈ ਗਿਆ ਉਹ ਪੈਸੇ?
ਦੇਤੇ ਮੈਂ, ਮੇਰਾ ਕਿਹਾ ਨਹੀਂ ਉਹਨੇ ਟਾਲਿਆ। ਮੇਰੀ ਗੱਲ ਸੁਣ, ਭਾਵੇਂ ਜਿੱਦਾਂ ਹੀ ਨਾ ਥੱਲੇ ਰ- ਰੋਟੀ ਬਣਾਉਂਦੇ ਸੀਗੇ ਨਾ ਤੇ ਸੌਦਾ ਇਕੱਠਾ ਹੀ ਆਉਂਦਾ ਸੀ ਨਾ। ਹੁਣ ਜੇ ਹੋ ਹੀ ਗਿਆ, ਚੌ- ਚੌਂਕਾ ਵੱਖਰਾ ਹੋ ਗਿਆ ਤੇ ਕੋਈ ਗੱਲ ਨਹੀਂ, ਫਿਰ ਕੀ ਆ, ਸੌਦਾ ਤੇ ਤੇਰੀ ਦੁਕਾਨ ਤੋਂ ਹੀ ਆਣਾ, ਬਾਹਰੋਂ ਤੇ ਆਣਾ ਨਹੀਂ, ਨਾ ਮੈਂ ਉਹਨਾਂ ਨੂੰ ਬਾਹਰੋਂ ਲਿਆਣ ਦੇਣਾ ਹੀ।
ਨਹੀਂ ਤੇ ਮੰਮੀ ਆਪਾਂ ਗੱਲਾਂ ਜੋਗੇ ਰਹਿ ਗਏ ਆ। ਜਿਹੜਾ ਹੁੰਦਾ ਸਾਨੂੰ ਗੱਲ ਕਰ ਚੱਲ ਜਾਂਦਾ, ਜਿਹੜਾ ਹੁੰਦਾ ਸਾਨੂੰ ਗੱਲ ਕਰ ਜਾਂਦਾ ਵਾ। ਜੇ ਚਾਚੀ ਹੈ ਤੇ ਚਾਚੀ ਨਹੀਂ ਮਾਣ।
ਕੋਈ ਗੱਲ ਨਹੀਂ, ਅਸੀਂ ਨੀਵੇਂ ਨਹੀਂ ਹੋ ਚੱਲੇ ਗੱਲਾਂ ਸੁਣ ਕੇ, ਫਿਰ ਕੀ ਹੋ ਗਿਆ? ਤੂੰ ਨਾ ਹੁਣ ਇਹ ਵਾਲੇ ਕੰਮ ਨੂੰ ਛੱਡ ਕੇ ਨਾ ਤੇ ਉਧਰ ਤੁਰੋ, ਭੈਣ ਦੇ ਰਿਸ਼ਤੇ ਵੱਲ ਤੁਰੋ।
ਪਤਾ ਨਹੀਂ ਕਿਉਂ।
ਉਹਦਾ ਰਿਸ਼ਤਾ ਜੇ ਹੋਵੇ, ਉਹਦੇ ਵਿਆਹ ਕ- ਕਰਕੇ ਉਹਦਾ ਤੇ ਉਹਦੇ ਹੱਥ ਪੀਲੇ ਕਰਕੇ ਉਹਨੂੰ ਉਹਦੇ ਘਰ ਤੋਰੀਏ।
ਤੇ ਨਹੀਂ ਇਹਨਾਂ ਨੂੰ ਨਹੀਂ ਪਤਾ ਲੱਗਦਾ ਜੇ ਆਪਾਂ ਅੱਗੇ ਲੱਗੇ ਆ ਤੇ ਗੱਲ ਤੋਰੀਏ। ਉਹ ਵੀ ਆਪਾਂ ਹੀ ਗੱਲ ਕੀਤੀ ਤੇ ਫੇਰ ਹੀ ਅੱਗੇ ਲੱਗਾ ਨਾ। ਅਜੇ ਵੀ ਕਹਿੰਦੇ ਕੱਲ੍ਹ ਫੋਨ ਕਰਦਾ ਵਾਂ।
ਤੇ ਉਹ ਨਹੀਂ ਨਾ ਠੀਕ ਹੈਗਾ ਲੱਕੀ, ਉਹਦੀ ਤਬੀਅਤ ਨਹੀਂ ਠੀਕ, ਤਾਂ ਹੀ ਤਾਂ ਉਹਨੇ ਆਫਿਸ ਤੋਂ ਛੁੱਟੀ ਲਈ ਹੈ। ਤੇ ਹੁਣ ਅੱਜ ਉਹਨੂੰ ਰੈਸਟ ਕਰ ਲੈਂਦੇ, ਕਰੂਗਾ ਫੋਨ ਕੱਲ। ਮੈਂ ਤਾਂ ਕਿਹਾ ਤੇ ਹੈਗਾ ਵੀ ਕੱਲ ਸ਼ਾਮ ਨੂੰ ਟਾਈਮ ਰੱਖ ਲਓ, ਕੱਲ ਹੋ ਆਓ ਜਾ ਕੇ। ਕਾਹਲੇ ਪਿਆ ਨਹੀਂ ਕੋਈ ਕੰਮ ਹੁੰਦਾ, ਤੁਸੀਂ ਕਾਹਲੇ ਪੈਂਦੇ ਹੋ।
ਮੰਮਾ ਚਲੋ ਕਾਹਲੇ ਨਹੀਂ ਪੈਂਦਾ, ਤੁਸੀਂ ਸਾਡੇ ਨਾਲ ਚੱਲੋ।
ਬੇਟੇ ਮੈਂ ਨਾਲ ਨਹੀਂ ਜਾਣਾ ਹੈਗਾ। ਹੋਰ
ਵੇਖੋ ਸਾਡੇ ਨਾਲ ਕੋਈ ਸਿਆਣਾ ਤੇ ਹੋਣਾ ਚਾਹੀਦਾ ਨਾ। ਕੱਲ੍ਹ ਨੂੰ ਇਹ ਤੇ ਨਹੀਂ ਨਾ ਕਹਿਣਗੇ ਕਿ ਕੋਈ ਆਇਆ ਨਹੀਂ ਆ, ਸਿਰਫ ਭਰਾ ਨੂੰ ਭੇਜਤਾ ਵਾ। ਇਹ ਤੇ ਹੋਊਗਾ ਨਾ ਵੀ ਮੰਮੀ ਨਾਲ ਆਏ ਆ। ਤੇ ਜਿਹੜੀ ਗੱਲ ਕਰਨ ਵਾਲੀ ਆ ਕਰੀਏ ਆਪਾਂ। ਫਰੂਟ ਖੜਨਾ, ਫਰੂਟ ਲੈ ਕੇ ਜਾਵਾਂਗੇ, ਸ਼ਗਨ ਸਗੋਂ ਤੁਸੀਂ ਆਪਣੇ ਹੱਥੀਂ ਪਾਇਓ।
ਲੱਕੀ ਵੇਖ ਮੇਰੀ ਗੱਲ ਸੁਣ, ਜੇ ਏਦਾਂ ਮੈਂ ਇਕੱਲੀ ਜਾਵਾਂਗੀ ਨਾ ਤੇ ਚੰਗੇ ਨਹੀਂ ਲੱਗੀਦਾ, ਫਿਰ ਮੈਨੂੰ ਤੇਰੀ ਚਾਚੀ ਨੂੰ ਵੀ ਨਾਲ ਖੜਨਾ ਪੈਣਾ, ਫਿਰ ਆਪਾਂ ਇੰਨੇ ਸਾਰੇ ਜਣੇ ਚੰਗੇ ਨਹੀਂ ਲੱਗੀਦਾ। ਉਹ ਵੇਖ ਲਾ ਦੋ ਜਣੇ ਆਏ ਆ ਤੇ ਆਪਾਂ ਸਾਰੇ ਜਣੇ ਚੱਲ ਜਾਈਏ। ਇਸ ਕਰਕੇ ਨਾ ਬੇਟਾ ਕੋਈ ਗੱਲ ਨਹੀਂ ਹੈਗੀ, ਵੱਡਾ ਹੈ ਉਹ ਤੁਸੀਂ, ਤੂੰ ਵੱਡਾ ਹੈ ਹਨਾ, ਤੁਸੀਂ ਜਾ ਕੇ ਆਪਣੇ ਫਰਜ਼ ਨਿਭਾਓ, ਕੋਈ ਗੱਲ ਨਹੀਂ ਹੈ।
ਮੰਮੀ ਇੱਕ ਜਾਣੇ ਨਾਲ ਕੀ ਫਰਕ ਪੈਣਾ ਵਾ?
ਇੱਕ ਨਹੀਂ ਬੇਟਾ, ਦੋ, ਚਾਚੀ ਵੀ ਨਾਲ ਜਾਏਗੀ, ਜੇ ਮੈਂ ਜਾਵਾਂਗੀ ਤੇ ਫਿਰ ਚਾਚੀ ਵੀ ਜਾਏਗੀ।
ਚਲੋ ਠੀਕ ਆ ਫਿਰ, ਜਿਸ ਤਰ੍ਹਾਂ ਤੁਸੀਂ ਕਹੋਗੇ ਆਪਾਂ ਉਸ ਤਰ੍ਹਾਂ ਹੀ ਕਰ ਲੈਂਦੇ ਹਾਂ। ਨਹੀਂ ਹੁੰਦਾ ਨਾਰਾਜ਼ ਮੈਂ।
ਹਾਂ ਆਹੋ ਚੱਲ ਕੋਈ ਨਹੀਂ ਬੇਟਾ, ਸਿਆਣੇ ਬਣੀਦਾ ਹੁੰਦਾ, ਗੱਲ ਜਿਹੜੀ ਨਾ ਹਲੀਮੀ ਦੇ ਨਾਲ ਸੁਣੀ ਦੀ ਆ, ਸੋਚੀ ਦੀ, ਸਮਝੀ ਦੀ ਗੱਲ, ਫੇਰ ਕਿਸੇ ਨਤੀਜੇ ਤੇ ਪਹੁੰਚੀਦਾ ਵਾ।
ਹੁਣ ਜਦੋਂ ਵੀ ਪੈਸੇ ਲੈਣੇ ਨਾ, ਮੈਂ ਨਹੀਂ ਲੈਣੇ, ਤੁਸੀਂ ਲੈਣੇ ਜੇ ਬਸ, ਠੀਕ ਆ। ਉਹਨੂੰ ਕਹ ਤੈਨੂੰ ਲੱਗਦਾ ਨਾ ਵੀ ਮੈਂ ਸੜਕ 'ਚ ਮੰਗਦਾ, ਅੱਜ ਤੋਂ ਬਾਅਦ ਨਹੀਂ ਮੈਂ ਪੈਸੇ ਮੰਗਦਾ।
ਕੋਈ ਨਹੀਂ, ਮੈਂ ਆਪੇ ਗੱਲ ਕਰ ਲਾਂਗੀ, ਕੋਈ ਗੱਲ ਨਹੀਂ।
ਮੈਂ ਜਾਵਾਂ ਹੁਣ ਦੁਕਾਨ 'ਤੇ।
ਹਾਂ ਤੂੰ ਜਾ ਦੁਕਾਨ ਤੇ ਜਾ।
ਭਾਬੀ, ਝਾੜੂ ਦੇ ਜੇ ਲਾਉਣਾ ਇਸ ਵੇਲੇ।
ਹਾਂ ਹਾਂ, ਥੋੜਾ ਜਿਹਾ ਖਲਾਰਾ ਜਿਹਾ ਲੱਗਦਾ ਸੀ, ਮੈਂ ਕਿਹਾ ਚਲ ਸਾਫ਼ ਹੀ ਕਰ ਲਾਂ। ਤੂੰ ਕਿੱਧਰ ਆਈ ਆ?
ਮੈਂ ਵੀ ਕੰਮ ਹੀ ਆਈ ਹਾਂ ਤੁਹਾਡੇ ਕੋਲ।
ਤੈਨੂੰ ਕਿਹੜਾ ਕੰਮ ਪੈ ਗਿਆ?
ਤੁਸੀਂ ਉਦਣ ਕਿਹਾ ਸੀ ਨਾ ਮੈਂ ਪੰਜ ਸੌ ਰੁਪਈਆ ਦਊਂਗੀ, ਤੇ ਉਹ ਲੈਣ ਆਈ ਆ।
ਪੰਜ ਸੌ ਰੁਪਇਆ ਚਾਹੀਦਾ ਹੁਣ?
ਹਾਂਜੀ।
ਦੇ ਦੂੰਗੀ, ਕੋਈ ਗੱਲ ਨਹੀਂ।
ਤੇ ਦੇ ਦਿਓ, ਮੈਂ ਤੇ ਭਾਬੀ ਨੇ ਬਾਜ਼ਾਰ ਜਾਣਾ ਵਾ।
ਆ ਲੈ ਫੜ ਝਾੜੂ ਲਾ, ਫਿਰ ਮੈਂ ਲੈ ਕੇ ਆਉਣੀ ਅੰਦਰੋਂ।
ਨਹੀਂ, ਝਾੜੂ ਤੁਸੀਂ ਆਪੇ ਲਾ ਲਿਓ ਨਾ, ਤੇ ਪੈਸੇ ਦੇ ਦਿਓ ਤੇ ਭਾਬੀ ਥੱਲੇ ਬੈਠੇ, ਮੈਂ ਜਾਣਾ ਵਾ।
ਉਹ ਤਾਂ ਹੀ ਤੇ ਕਹਿੰਦੀ ਆ, ਮਾੜਾ ਜਿਹਾ ਇੱਥੋਂ ਤੱਕ ਕਰ, ਮੈਂ ਪੈਸੇ ਫੜ ਕੇ ਲਿਆਵਾਂ ਅੰਦਰੋਂ, ਤੈਨੂੰ ਦਵਾਂ। ਅੰਦਰ ਅਲਮਾਰੀ 'ਚ ਪਏ ਆ ਪੈਸੇ, ਮੈਂ ਪਾਕਟ 'ਚ ਥੋੜੀ ਪਾਏ ਜਿਹੜੇ ਤੈਨੂੰ ਮੈਂ ਇੱਥੋਂ ਕੱਢ ਕੇ ਦੇ ਦਾਂ।
ਤੇ ਤੁ- ਤੇ ਤੁਸੀਂ ਲੋਨ ਤੇ ਦੇ ਜੇ ਲਾਈ ਜਾਵੋ।
ਉਹ ਮੈਂ ਤੇ ਲਾਣਾ ਹੀ ਆ, ਆ ਫੜ ਤੂੰ ਲਾ ਤੇ ਮੈਂ ਲੈ ਕੇ ਆਈ ਪੈਸੇ। ਸੋਹਣੀ ਤਰ੍ਹਾਂ ਲਾਈ ਮਾੜਾ ਜਿਹਾ, ਚੰਗਾ।
ਤੁਸੀਂ ਬੜਾ ਸੋਹਣੀ ਤਰ੍ਹਾਂ ਲਾਉਂਦੇ ਆਉਂਦੇ, ਕੂੜਾ ਪਿੱਛੇ ਛੱਡਿਆ ਸਾਰਾ।
ਲੱਗ ਗਿਆ ਝਾੜੂ?
ਲਾਤਾ ਜੀ।
ਹਾਏ ਮਨਮੀਤ, ਚੰਗੀ ਤਰ੍ਹਾਂ ਨਹੀਂ ਲਾਇਆ ਤੂੰ, ਦੇਖ ਤਾਂ ਸਾਰਾ ਆਦੇ ਕੂੜਾ ਉੱਦਾਂ ਹੀ ਪਿਆ ਵਾ।
ਤਾਂ ਹੀ ਤੇ ਮੈਂ ਕਹਿਣੀ ਹੈ ਕਿ ਭਾਬੀ ਤੁਸੀਂ ਆਪੇ ਹੀ ਲਾ ਲਓ।
ਚੱਲ ਮੈਂ ਆਪੇ ਲਾ ਲੈਣੀ, ਜਾਂ ਫੜ ਕੇ ਲਿਆ ਝਾੜੂ, ਮੈਂ ਲਾ ਲੈਣੀ ਆਪੇ ਹੀ। ਕਿੱਥੇ ਰੱਖ ਆਈ ਆ?
ਉਹ ਬਾਹਰ ਰੱਖਤਾ ਵਾ। ਉਹ ਤੁਸੀਂ ਆਪੇ ਕਰ ਲਿਓ, ਮੈਨੂੰ ਪੈਸੇ ਦਿਓ, ਮੈਂ ਜਾਣਾ ਵਾ ਥੱਲੇ।
ਜਾ ਲੈ। ਪੈਸੇ ਨਾ ਮੈਂ ਦੇਖੇ, ਮੇਰੇ ਕੋਲ ਖੁੱਲੇ ਨਹੀਂ ਹੈਗੇ।
ਤੇ ਪੰਜ ਸੌ ਦਾ ਕੀ ਖੁੱਲਾ ਹੋਣਾ ਵਾ?
ਓਹੋ, ਮੇਰੇ ਕੋਲ ਖੁੱਲੇ ਨਹੀਂ ਹੈਗੇ ਤੇ ਤੂੰ ਏਦਾਂ ਕਰ, ਬਾਅਦ ਵਿੱਚ ਮੈਂ ਤੈਨੂੰ ਫੜਾ ਦੂੰਗੀ ਥੱਲੇ। ਤੂੰ ਚੱਲ ਜਾ ਹੁਣ, ਮੈਂ ਤੇਰੀ ਭਾਬੀ ਨੂੰ ਫੜਾ ਆਉਂਗੀ।
ਭਾਬੀ ਪਹਿਲਾਂ ਮੈਨੂੰ ਇਹ ਦੱਸੋ, ਮੈਂ ਪੰਜ ਸੌ ਦੀਆਂ ਪਰਚੀਆਂ ਥੋੜੀ ਮੰਗਣ ਆਈ, ਪੰਜ ਸੌ ਰੁਪਈਆ ਮੰਗਣ ਆਈ ਆ।
ਉਹ ਮੇਰੇ ਕੋਲ ਨਹੀਂ ਹੈਗੇ ਹੁਣ, ਜੇ ਹੁੰਦੇ ਤੇ ਤੈਨੂੰ ਮੈਂ ਫੜਾ ਹੀ ਦੇਣੇ ਸੀ। ਤੂੰ ਜਾ, ਕੋਈ ਗੱਲ ਨਹੀਂ।
ਤੇ ਤੁਸੀਂ ਤੇ ਫਿਰ ਝਾੜੂ ਕਿਹੜੀ ਗੱਲੋਂ ਮਰਵਾਇਆ ਜੇ ਮੇਰੇ ਕੋਲੋਂ?
ਮੈਂ ਦੇਖਣ ਗਈ ਸੀ ਅੰਦਰ, ਮੇਰੇ ਕੋਲ ਹੈਗੇ ਤੇ ਨਹੀਂ ਹੈਗੇ। ਤੇ ਤੂੰ ਕਿਹੜਾ ਚੰਗੀ ਤਰ੍ਹਾਂ ਲਾਇਆ ਵਾ, ਉਦਾਂ ਹੀ ਤੇ ਫੇਰ ਖਲਾਰਾ ਹੈਗਾ। ਮੈਂ ਆਪੇ ਲਾ ਲੈਣਾ ਸੀ, ਮੈਂ ਤੇ ਐਵੇਂ ਪੁੱਠੇ ਮੱਤ ਨੂੰ ਤੇ ਝਾੜੂ ਲਵਾਤਾ ਤੇ ਕੋ ਵੀ ਲੈ ਤੂੰ ਲਾ ਦੇ।
ਤੇ ਮੈਂ ਤੇ ਕਿਹਾ ਸੀ ਆਪੇ ਲਾਈ ਜਾਓ, ਤੁਹਾਨੂੰ ਆਉਂਦੇ ਆ, ਜਦੋਂ ਵੇਖ ਗਈ ਕਿ ਮਨਮੀਤ ਆ ਗਈ, ਝਾੜੂ ਲਾ ਦੇ।
ਗਲਤੀ ਹੋ ਗਈ ਮੇਰੇ ਤੋਂ, ਮੈਂ ਆਪੇ ਕੰਮ ਕਰ ਲੂੰਗੀ, ਜਾ ਪੈਸੇ ਮੈਂ ਆਪੇ ਫੜਾ ਦੂੰਗੀ।
ਉਦੋਂ ਤੇ ਤੁਸੀਂ ਫੜਾਏ ਨਹੀਂ ਗਏ।
ਉਹ ਮੈਂ ਕਹੀ ਤਾਂ ਜਾਨੀ ਆ ਹੁਣ, ਹੁਣ ਮੈਂ ਤੈਨੂੰ ਕਿਤੇ ਡਾਕਾ ਮਾਰ ਲਾਂ ਕਿਤੇ? ਹੁਣ ਪੈਸੇ ਲੈ ਆਉਂਗੀ ਨਾ, ਆਉਂਦੇ ਨਾ ਮੰਮੀ ਜਾਂ ਨਿੰਕਪਾਲ ਆਉਂਦੇ ਆ।
ਫੇਰ ਜੇ ਵੀਰ ਸਰਕਾਰੀ ਨੌਕਰੀ ਕਰਦਾ ਤੇ ਹਜੇ ਵੀ ਡਾਕੇ ਮਾਰਨ ਦੀ ਸੋਚੋ।
ਤੇ ਮੈਂ ਤੈਨੂੰ ਕਹੀ ਤੇ ਜਾਨੀ ਆ, ਵੀਰ ਤੇਰਾ ਆਉਂਦਾ ਜਾਂ ਮੰਮੀ ਆਉਂਦੇ ਨਾ, ਉਹਨਾਂ ਕੋਲ ਲੈ ਕੇ ਤੇ ਮੈਂ ਫੜਾ ਆਉਂਦੀ ਆ ਥੱਲੇ।
ਚਲੋ ਜਾਓ ਵੇਖੋ ਤੇ ਸਹੀ, ਹੋਣਾ ਹੀ ਆ।
ਉਹ ਮਨਮੀਤ, ਮੈਂ ਹੁਣੇ ਤੇ ਵੇਖ ਕੇ ਆਈ ਆ, ਤਾਂ ਹੀ ਤੇ ਤੈਨੂੰ ਕਿਹਾ ਸੀ ਝਾੜੂ ਲਾ, ਤੇ ਮੈਂ ਵੇਖਦੀ ਆ, ਨਹੀਂ ਹੈਗੇ ਤੇਰੇ ਵੀਰ ਆਂਦੇ ਨਾ ਤੇ ਮੈਂ ਆਪੇ ਫੜਾ ਦੂੰਗੀ।
ਮੈਨੂੰ ਵੇਲੋ ਫੇਰ ਭਾਬੀ ਨੇ ਕਹਿਣਾ ਵੀ ਤੂੰ ਗਈ ਹਾਂ ਕੋਠੇ ਤੇ, ਤੂੰ ਪੰਜ ਸੌ ਰੁਪਈਆ ਫੇਰ ਨਹੀਂ ਲੈ ਕੇ ਆਈ।
ਕੁਛ ਨਹੀਂ ਕਹਿੰਦੇ, ਤੂੰ ਕਹਿੰਦੀ ਕਿ ਅੰਜੂ ਭਾਬੀ ਕੋਲ ਹੁਣ ਹੈ ਨਹੀਂ ਸੀ, ਉਹਨਾਂ ਨੇ ਦੇਖੇ ਸੀ। ਤੂੰ ਜਾ, ਕੋਈ ਗੱਲ ਨਹੀਂ।
ਸਾਰਾ ਕੁਛ ਹੈਗਾ ਤੁਹਾਡੇ ਕੋਲ, ਤੁਸੀਂ ਜਾਣ ਕੇ ਹੀ ਨਹੀਂ ਦਿੰਦੇ ਭਾਬੀ।
ਓਹੋ, ਮੈਂ ਕਹੀ ਤੇ ਜਾਨੀ ਦੇ ਜਾਨੀ ਆ, ਕਾਹਤੇ ਇੰਨਾ ਬੋਲਦੀ ਆ? ਜਾ ਹੁਣ ਤੂੰ ਥੱਲੇ ਜਾ ਤੇ ਮੈਂ ਫੜਾ ਆਉਂਦੀ ਆਪੇ ਜਾ ਕੇ। ਆਉਂਦੇ ਨਾ ਵੀਰ ਤੇਰਾ, ਮੈਂ ਫੜਾ ਆਉਂਗੀ।
ਉਹ।
ਬੜਾ ਤੋਰਤਾ ਹੀ ਪੈਸੇ ਲਿਆ ਦਿੰਨੀ ਇਹਨੂੰ ਮੈਂ ਪੈਸੇ।
ਭਾਬੀ ਜੀ, ਗੱਲ ਸੁਣੋ, ਉਹ ਕੰਮ ਹੋਇਆ ਜੀ।
ਹਾਂ ਮਨਮੀਤ। ਕਿਹੜਾ?
ਤੇ ਤੁਸੀਂ ਮੈਨੂੰ ਕਹਿੰਦੇ ਸੀ ਨਾ ਜਾ, ਉਹਨੇ ਨਹੀਂ ਦਿੱਤੇ ਪੈਸੇ ਅੰਜੂ ਭਾਬੀ ਨੇ, ਤੇ ਉਲਟਾ ਮੇਰੇ ਕੋਲੋਂ ਫੇਰ ਝਾੜੂ ਲਵਾ ਲਿਆ ਜੀ।
ਬਸ ਉਹਨੂੰ ਤੇ ਕੋਈ ਕੰਮ ਹੀ ਨਹੀਂ। ਕੀ ਕਹਿੰਦੀ ਪੈਸਿਆਂ ਵੱਲੋਂ, ਦੇਣੇ ਵੀ ਆ ਕਿ ਨਹੀਂ ਦੇਣੇ ਹੈਗੇ ਸਾਨੂੰ?
ਇਹ ਮੈਂ ਆਪੇ ਦੇ ਦੂੰਗੀ, ਟੁੱਟੇ ਪੈਸੇ ਨਹੀਂ ਹੈਗੇ। ਤੇ ਮੈਂ ਮੈਂ ਤੁਹਾਡੇ ਕੋਲ ਪੰਜ ਸੌ ਦੀਆਂ ਪਰਚੀਆਂ ਥੋੜੀ ਲੈਣ ਆਈ ਆ, ਪੰਜ ਸੌ ਰੁਪਈਆ ਲੈਣ ਆਈ ਆ।
ਨਹੀਂ, ਉਹਨੂੰ ਕਹਿ ਉਹ ਜ਼ਮਾਨਾ ਗਿਆ ਦੋ ਹਜ਼ਾਰ ਦਾ ਨੋਟ ਜਿਹੜਾ ਟੁੱਟਾ ਹੋਇਆ ਤੂੰ ਬਣਾਉਣੇ ਆ, ਪੰਜ ਸੌ ਦਾ ਕਿਹੜਾ ਬਣਾ ਕੇ ਸਾਨੂੰ ਦੇਣੇ?
ਆਹੋ, ਤੇ ਸਗੋਂ ਮੈਂ ਇੱਥੋਂ ਲੈ ਕੇ ਸ਼ੁਰੂ ਕੀਤਾ, ਬਾਹਰ ਗੈਲਰੀ ਤੱਕ ਝਾੜੂ ਲਾਇਆ, ਤੇ ਉਹ ਵੀ ਕਹਿੰਦੀ ਸਹੀ ਨਹੀਂ ਲਾਇਆ ਝਾੜੂ ਤੂੰ। ਤੇ ਮੈਂ ਮੈਂ ਤੇ ਤੁਹਾਨੂੰ ਕਿਹਾ ਸੀ ਮੈਂ ਮੈਂ ਨਹੀਂ ਹਿਲਾਉਣਾ, ਫੜਾਈ ਜਾਣ ਫੜਾਈ ਜਾਣ, ਮੈਂ ਚੱਲ ਫੇਰ ਵੀ ਕੋਈ ਨਹੀਂ, ਫੇਰ ਵੀ ਭਰਜਾਈ ਲਾ ਦਿੰਨੀ।
ਤੂੰ ਝਾੜੂ ਲਾਉਣ ਕੱਲ ਹੀ ਬਹਿ ਗਈ।
ਤੇ ਉਹਨਾਂ ਨੇ ਪੈਸੇ ਵੀ ਨਹੀਂ ਦਿੱਤੇ ਤੇ ਝਾੜੂ ਲਵਾ ਕੇ ਆਂਦੀ ਕੂੜਾ ਵੀ ਨਹੀਂ ਇਕੱਠਾ ਚੰਗੀ ਤਰ੍ਹਾਂ ਕੀਤਾ, ਮੈਨੂੰ ਦੋਹਰੇ ਮਿਹਨਤ ਕਰਨੀ ਪੈਣੀ।
ਤੇ ਚਾਚੀ ਕਿੱਥੇ ਸੀ? ਚਾਚੀ ਨੂੰ ਕਹਿਣਾ ਆ ਵੇਖ ਹੁਣ ਮੈਨੂੰ ਕੰਮ ਕਹਿੰਦੀ ਬਾਰ-ਬਾਰ, ਫਿਰ ਤੁਸੀਂ ਬਾਅਦ ਚ ਮੁੱਕਰ ਜਾਂਦੇ, ਤੁਸੀਂ ਕਹਿੰਦੇ ਵੀ ਇਹ ਤੇ ਕੰਮ ਕਹਿੰਦੀ ਨਹੀਂ ਹੈਗੀ ਕਿਸੇ ਨੂੰ।
ਚਾਚੀ ਨਹੀਂ ਹੈਗੀ ਨਾ, ਚਾਚੀ ਨਹੀਂ ਹੈਗੀ ਕੋਠੇ ਤੇ।
ਉਹ ਧੂੜ ਉੱਪਰ ਚੜੀ ਹੋਣੀ ਹੈ ਚਾਚੀ, ਧੁੱਪ ਸੇਕਦੀ।
ਇਹ ਮੇਰੇ ਕੋਲ ਹੋਣਗੇ। ਮੈਂ ਕਿਹਾ ਇਹ ਆਂਦੀ ਮੈਂ ਡਾਕਾ ਮਾਰ ਆਵਾਂ। ਮੈਂ ਵੀਰ ਸਰਕਾਰੀ ਨੌਕਰੀ ਕਰਦਾ ਤੇ ਹਜੇ ਵੀ ਡਾਕੇ ਮਾਰਨ ਦੀ ਸੋਚਦੇ ਜੇ। ਤੇ ਆਂਦੀ ਫਿਰ ਜਦੋਂ ਕਿਹਾ ਨਹੀਂ ਟੁੱਟੇ ਹੈਗੇ ਤੇ ਕੀ ਕਰਾਂ।
ਮੇਰੀ ਗੱਲ ਸੁਣ ਮਨਮੀਤ, ਤੈਨੂੰ ਤਾਂ ਮੈਂ ਪਹਿਲੋਂ ਕਿਹਾ ਸੀ ਨਾ ਜਾ, ਤੇ ਹੁਣ ਦੂਜੀ ਇਹ ਗੱਲ ਭੁੱਲ ਭੁਲੇਖੇ ਮੰਮੀ ਸਾਹਮਣੇ ਨਾ ਨਾਂ ਲੈ ਲਈ ਵੀ ਮੈਂ ਪੈਸੇ ਮੰਗਣ ਗਿਆ। ਮੰਮਾ ਨੇ ਕਹਿਣਾ ਮੈਂ ਤਾਂ ਤੁਹਾਨੂੰ ਪਹਿਲੋਂ ਮਨਾ ਕੀਤਾ ਸੀ ਤੇ ਤੂੰ ਫੇਰ ਉਹਨੂੰ ਭੇਜ ਦਿੱਤਾ, ਤੈਨੂੰ ਤਾਂ ਕੁਛ ਕਹਿਣਾ ਨਹੀਂ ਕਹਿਣਾ, ਮੈਨੂੰ ਬੋਲਣਾ ਹੀ।
ਆਹੋ ਨਹੀਂ, ਇਹ ਨਾ ਹੋਵੇ ਜੇ ਕਿਤੇ ਪੈਸੇ ਫੜਾਉਣ ਆਵੇ ਤੇ ਉਦੋਂ ਭਾਵੇਂ ਕਹਿ ਦੇਵੇ ਮੰਮੀ ਨੂੰ।
ਕੋਈ ਨਹੀਂ ਮੈਂ ਕਹਿ ਦਾਂਗੀ, ਉਦਣ ਮੈਂ ਮੰਗੇ ਹੀ ਤੇ ਉਹਨੂੰ ਫਿਰ ਆ ਗਈ ਸਮਝ ਤੇ ਦੇ ਗਈ। ਤੇ ਮੰਮਾ ਜੇ ਦੇਣ ਦੀ ਤੇ ਰੱਖਣੇ ਨਹੀਂ ਆ ਮੈਂ ਆਪਣੇ ਪੈਸੇ।
ਚਲੋ ਹੁਣ ਮੈਂ ਤਾਂ ਐਵੇਂ ਗਲਤੀ ਕੀਤੀ ਕੋਠੇ ਜਾ ਕੇ।
ਤੈਨੂੰ ਚਾਅ ਚੜਿਆ ਸੀ ਵੀ ਮਿਲਦਾ, ਮੈਂ ਕਿਹਾ ਚੱਲ ਕੁਛ ਖਾ ਪੀ ਆਵਾਂਗੇ, ਮਿਲਣਗੇ। ਛੱਡ ਪਰਾਂ, ਚਾਹ ਬਣਾਉਣੀ ਆ, ਉਹੀ ਪੀਨੇ ਆ।
ਠੀਕ ਆ, ਆ ਮੈਂ ਅੰਦਰ ਬੈਠੀ ਜੇ ਫਿਰ ਲੈ ਆਓ।
ਬਹਿ ਤੇ ਨਹੀਂ ਬੂੰਦੀ ਨਾ ਖਾਂਦੇ ਆ, ਚਾਹ ਪੀਨੇ ਆ।
ਬਣਾਵਾਂ ਮੈਂ? ਨਹੀਂ ਤੇ ਤੁਸੀਂ ਬਹਿ ਜਾਓ। ਚਲ ਠੀਕ ਆ ਭਾਬੀ।
ਪੈਸੇ ਲੈਣ ਗਈ ਬੜੀ ਚਾਅ ਨਾਲ, ਲੈ ਲੈ ਪੈਸੇ, ਉਹਦੇ ਕੋਲ ਨਹੀਂ ਆਸ ਹੈਗੀ ਮਿਲਣੇ ਹੁਣ।
ਸੱਚ ਯਾਰ, ਤਾਈ ਜੀ ਨੇ ਤਾਂ ਮੈਨੂੰ ਫੋਨ ਕਰਨ ਵਾਸਤੇ ਕਿਹਾ ਸੀ ਮੁੰਡੇ ਵਾਲਿਆਂ ਨੂੰ, ਮੇਰੇ ਦਿਮਾਗ ਚੋਂ ਹੀ ਨਿਕਲ ਗਈ। ਪਹਿਲੋਂ ਫੋਨ ਇਹੋ ਪਹਿਲੋਂ ਫੋਨ ਮੈਂ ਕਰਦਾ। ਹੈਲੋ, ਸਤਿ ਸ਼੍ਰੀ ਅਕਾਲ ਆਂਟੀ ਜੀ। ਜੀ ਸਭ ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ, ਸਭ ਠੀਕ ਠਾਕ? ਹਾਂਜੀ ਹਾਂਜੀ, ਇੱਧਰ ਵਧੀਆ ਜੀ, ਸਾਰਾ ਠੀਕ ਠਾਕ ਹੈ, ਸਭ ਵਧੀਆ। ਸੱਚ ਆਂਟੀ ਜੀ, ਤੁਹਾਡੇ ਨਾਲ ਗੱਲ ਕਰਨੀ ਸੀ ਕਿ ਕੱਲ੍ਹ ਦਾ ਟਾਈਮ ਕਰ ਲਈਏ? ਹਾਂਜੀ ਹਾਂਜੀ, ਇੱਧਰੋਂ ਅਸੀਂ ਆਉਣਾ ਵਾ ਅਸੀਂ ਆਉਣਾ ਵਾ ਚਾਰ ਕੁ ਜਣਿਆਂ ਨੇ, ਅਤੇ ਕਾਫੀ ਦਿਨ ਪਹਿਲੋਂ ਵੀ ਪੈ ਗਏ ਆ, ਬੜਾ ਟਾਈਮ ਪੈ ਗਿਆ। ਅਤੇ ਆਪਾਂ ਕੱਲ੍ਹ ਸਾਡੇ ਵੱਲੋਂ ਵੀ ਵੇਖੋ ਯੈਸ ਆ, ਤੁਹਾਡੇ ਵੱਲੋਂ ਵੀ ਯੈਸ ਆ। ਅਤੇ ਉਹ ਮੈਂ ਵੀ ਜਿਹੜਾ ਲੱਕੀ ਨੇ ਵੀ ਘਰ ਨਹੀਂ ਵੇਖਿਆ, ਉਹਨੂੰ ਵੀ ਹੈਗਾ ਚੱਲ ਮੈਂ ਭੈਣ ਦਾ ਘਰ ਤਾਂ ਵੇਖ ਲਵਾਂ। ਹਾਂਜੀ ਹਾਂਜੀ, ਇੱਧਰੋਂ ਮੈਂ ਆਉਣਾ, ਮੇਰੀ ਵਾਈਫ ਨੇ ਆਉਣਾ ਵਾ, ਤਾਂ Lucky ਅਤੇ ਸੀਮਾ ਭਾਬੀ ਆਊਗੀ, ਬਸ ਚਾਰ ਜਣਿਆਂ ਨੇ ਆਉਣਾ ਜੀ। ਹਾਂਜੀ ਹਾਂਜੀ, ਹਾਂਜੀ, ਤੇ ਮੈਂ ਕੱਲ੍ਹ ਦਾ ਵੇਖ ਕੇ ਨਾਲੇ ਨਾ ਜ਼ਿਆਦਾ ਨਾ ਜ਼ਿਆਦਾ ਖੇਚਲ ਨਾ ਕਰਿਓ, ਸਿਰਫ ਤੁਸੀਂ ਨਾ ਚਾਹ ਪਾਣੀ ਦਾ ਹੀ ਕਰਿਓ, ਰੋਟੀ ਰਾਟੀ ਵਾਲੀ ਸਾਈਡ ਤੇ ਨਾ ਜਾਇਓ ਤੁਸੀਂ, ਕਿਉਂਕਿ ਨਾ ਮੈਂ ਵੀ ਡਿਊਟੀ ਤੇ ਜਾਣਾ ਵਾ, ਤੇ ਇਸੇ ਕਰਕੇ ਸਵੇਰ ਦਾ ਟਾਈਮ ਰੱਖ ਲਾਂਗੇ ਦਸ ਸਾਢੇ ਦਸ ਦਾ। ਹਾਂਜੀ, ਇੱਕ ਇੱਕ ਘੰਟਾ ਡੇਢ ਘੰਟਾ ਮੈਨੂੰ ਛੁੱਟੀ ਹੈਗੀ ਆ, ਤੇ ਇੱਧਰੋਂ ਫ੍ਰੀ ਹੋ ਕੇ ਮੈਂ ਸਿੱਧਾ ਫਿਰ ਡਿਊਟੀ ਤੇ ਚੱਲ ਜਾਊਂਗਾ। ਹਾਂਜੀ, ਪੱਕਾ ਜੀ ਨਾ ਫਿਰ? ਠੀਕ ਹੈ ਜੀ, ਬਾਏ। ਹਾਂਜੀ ਹਾਂਜੀ ਹਾਂਜੀ, ਓਕੇ ਜੀ। ਚਲੋ ਇਹ ਤਾਂ ਗੱਲ ਹੋ ਗਈ, ਮੇਰੇ ਤਾਂ ਦਿਮਾਗ 'ਚੋਂ ਹੀ ਨਿਕਲਿਆ ਸੀ, ਨਹੀਂ ਤਾਂ ਸਾਰਿਆਂ ਨੇ ਕਹਿਣਾ ਸੀ ਜਾਣ ਕੇ ਫੋਨ ਨਹੀਂ ਕੀਤਾ। ਚਲੋ ਗੱਲ ਹੋ ਗਈ ਆ, ਜਾ ਕੇ ਮੈਂ ਮੰਮੀ ਨੂੰ ਤੰਜੂ ਨੂੰ ਪਹਿਲਾਂ ਦੱਸਾਂ, ਫਿਰ ਮੈਂ ਥੱਲੇ ਜਾ ਕੇ ਤਾਈ ਜੀ ਨੂੰ ਵੀ ਦੱਸਾਂ ਕਿ ਕੱਲ੍ਹ ਦਾ ਟਾਈਮ ਜੇ ਦਸ ਸਾਢੇ ਦਸ ਦਾ, ਲੇਟ ਨਹੀਂ ਹੋਣਾ। ਮੰਮੀ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਕੀ ਗੱਲ?
ਮੈਂ ਨਾ ਅੱਜ ਫੋਨ ਤੇ ਗੱਲ ਕੀਤੀ ਹੈ ਮੁੰਡੇ ਵਾਲਿਆਂ ਨਾਲ, ਤੇ ਉਹ ਲੱਕੀ ਵੀ ਕਹਿੰਦਾ ਮੈਂ ਵੀ ਘਰ ਵੇਖਣਾ ਵਾ, ਤੇ ਅਸੀਂ ਨਾ ਕੱਲ੍ਹ ਸਾਢੇ ਕੁ ਦਸ ਵਜੇ ਦਾ ਟਾਈਮ ਹੈਗਾ ਵਾ, ਮੈਂ ਤੇ ਅੰਜੂ ਤੇ ਲੱਕੀ ਤੇ ਸੀਮਾ ਭਾਬੀ ਜਾ ਕੇ ਨਾ ਘਰ ਵੇਖ ਆਵਾਂਗੇ, ਨਾਲੇ ਪੱਕਾ ਕਰ ਆਵਾਂਗੇ, ਨਾਲੇ ਡੱਬੇ ਨਾਲ ਡੱਬਾ ਵਟਾ ਆਵਾਂਗੇ।
ਹੂੰ। ਰਿੰਕੂ, ਮੇਰੀ ਗੱਲ ਮੰਨ ਪੁੱਤਰ, ਛੱਡ ਪਰੇ, ਤੂੰ ਕੀ ਲੱਗਾ ਆ? ਕੱਲ ਨੂੰ ਲਾਮੇ ਲੈਣੇ ਈ। ਤੈਨੂੰ ਪਤਾ ਤੇ ਹੈਗਾ ਜਿੱਦਾਂ ਦੀ ਹੈਗੀ ਮਨਮੀਤ, ਲਾਮੇ ਲੈਣੇ ਤੇ ਤੂੰ ਛੱਡ ਪਰੇ ਨੀ ਇਹਨਾਂ ਨੂੰ।
ਮੰਮੀ, ਇਹ ਕੀ ਗੱਲ ਕਰਨ ਦਾ ਜੀ, ਇਹ ਕੋਈ ਛੱਡਣ ਵਾਲੀ ਗੱਲ? ਅੱਗੇ ਮੈਂ ਲੱਗਾ ਵਾਂ, ਸਾਰੀ ਗੱਲ ਮੈਂ ਕੀਤੀ ਆ, ਮੈਂ ਤਾਂ ਕੱਲ੍ਹ ਦਾ ਵੀ ਟਾਈਮ ਸੈੱਟ ਕਰ ਲਿਆ ਵਾ। ਮੈਂ ਆਪ ਉਹਨਾਂ ਨੂੰ ਫੋਨ ਕੀਤਾ, ਉਹ ਬੜੇ ਖੁਸ਼ ਸੀ, ਉਹ ਵੀ ਕਹਿੰਦੇ ਤੇ ਕਾਫੀ ਦਿਨ ਪੈ ਗਏ ਤੇ ਅਸੀਂ ਵੇਟ ਹੀ ਕਰਨ ਦੇ ਹਾਂ, ਇੰਨੇ ਦਿਨ ਹੋ ਗਏ ਆ ਤੇ ਉਹਨਾਂ ਦਾ ਫੋਨ ਨਹੀਂ ਆਇਆ। ਫਿਰ ਮੈਂ ਦੱਸਿਆ ਮੈਂ ਮੈਂ ਕੰਮਕਾਰ 'ਚ ਬਿਜ਼ੀ ਹਾਂ ਤੇ ਇਸ ਕਰਕੇ ਮੇਰਾ ਵੀ ਥੋੜ੍ਹਾ ਟਾਈਮ ਨਹੀਂ ਲੱਗਾ।
ਰਿੰਕੂ ਵੇਖ, ਸਾਡੇ ਕਰਮਾਂ 'ਚ ਵਡਿਆਈ ਨਹੀਂ ਹੈਗੀ। ਮਾੜੀ ਮਾੜੀ ਗੱਲ ਤੋਂ ਤੇ ਸਾਡੇ ਨਾਲ ਉਹਨਾਂ ਦਾ ਕਲੇਸ਼ ਹੁੰਦਾ ਹੈਂ। ਜਦੋਂ ਸਿਲੰਡਰ ਦਾ ਕਿਹਾ ਵੀ ਚੱਲ ਮਨਮੀਤ ਦੇ ਨਾਲ ਰਲ ਕੇ ਤੇ ਅਸੀਂ ਚੜਾ ਲੈਂਦੇ ਕੋਠੇ ਤੇ, ਤਾਂ ਮੈਨੂੰ ਪੰਜਾਹ ਗੱਲਾਂ ਕੀਤੀਆਂ ਤੇਰੀ ਤਾਈ ਨੇ। ਹੈਂ, ਉਹ ਹਰ ਨਿੱਕੀ ਨਿੱਕੀ ਗੱਲ ਨੂੰ ਉਹ ਐਡੀ ਵੱਡੀ ਗੱਲ ਬਣਾ ਕੇ ਕਰਦੀਆਂ ਵਾ, ਤੇ ਕੀ ਲੋੜ ਪਈ ਸਾਨੂੰ ਅੱਗੇ ਲੱਗਣ ਦੀ? ਤੈਨੂੰ ਵੀ ਕੀ ਲੋੜ ਪਈ ਅੱਗੇ ਲੱਗਣ ਦੀ, ਜੇ ਤੇਰੀ ਮਾਂ ਦੀ ਨਹੀਂ ਸਕੀ ਉਹ ਤਾਈ ਤੇਰੀ, ਹੈਂ, ਤੇਰੀ ਜਨਾਨੀ ਦੀ ਨਹੀਂ ਸਕੀ ਤੇ ਸਾਡੀ ਤੇਰੀ ਸਕੀ ਆ ਉਹ? ਇੰਨੀਆਂ ਇੰਨੀਆਂ ਉਹ ਗੱਲਾਂ ਕਰਦੀ ਤੇ ਮੇਰਾ ਨਹੀਂ ਮਨ ਮੰਨਦਾ। ਤੂੰ ਰਹਿਣ ਦੇ ਪੁੱਤਰ, ਲਾਮੇ ਲਏਗਾ ਕੱਲ ਨੂੰ ਤੂੰ, ਅੱਜ ਤੇ ਤੂੰ ਅੱਗੇ ਲੱਗਾ ਆ।
ਮੰਮੀ, ਜੇ ਮੈਂ ਨਾ ਗੱਲ ਕਰੂੰਗਾ ਕਿਤੇ ਹੋਰ ਕਿਤੇ ਉਹ ਰਿਸ਼ਤਾ ਰਿਸ਼ਤਾ ਤਾਂ ਹੋ ਹੀ ਜਾਣਾ ਵਾ, ਰਿਸ਼ਤਾ ਹੁਣੋਂ ਥੋੜ੍ਹੀ ਰਹਿਣਾ ਵਾ। ਨਾਲੇ ਭੈਣ ਭੈਣ ਹੈ ਮੇਰੀ, ਸਾਰੇ ਕਹਿਣਗੇ ਭੈਣ ਦੇ ਵਾਸਤੇ ਭਰਾ ਨੇ ਵਧੀਆ ਫਰਜ਼ ਨਿਭਾਤਾ ਕਿ ਭਰਾ ਨੇ ਹੀ ਰਿਸ਼ਤਾ ਕਰਾਇਆ। ਤੇ ਇਸ ਕਰਕੇ ਨਾ ਜਿਹੜੀ ਗੱਲ ਮੈਂ ਕਹਿ ਤੀ ਨਾ, ਜਿਹੜੀ ਆਹ ਸਿਲੰਡਰ ਸਲੁੰਡਰ ਦੀ ਗੱਲ ਹੈ, ਇਹ ਤੇ ਛੋਟੀਆਂ ਛੋਟੀਆਂ ਘਰੇਲੂ ਗੱਲਾਂ ਵਾ, ਇਹਨਾਂ ਨੂੰ ਬਸ ਸੋਚਿਆ ਕਰੋ। ਨਾਲੇ ਜੇ ਗਈ ਰਹੀ ਸਿਲੰਡਰ ਦੀ ਗੱਲ, ਤੁਸੀਂ ਲੱਕੀ ਨੂੰ ਕਹਿ ਦਿੰਦੇ, ਲੱਕੀ ਨੂੰ ਤੇ ਫੜਾ ਜਾਣਾ ਸੀ। ਇਹਨਾਂ ਗੱਲ ਸੋਚਿਆ ਕਰੋ। ਜਿਹੜੀ ਹੁਣ ਗੱਲ ਵੀ ਸਾਰੀ ਮੇਰੀ ਹੋ ਗਈ ਆ, ਤੇ ਮੈਂ ਤੇ ਅੰਜੂ ਕੱਲ੍ਹ ਇੱਧਰੋਂ ਜਾਵਾਂਗੇ, ਉਧਰੋਂ ਲੱਕੀ ਤੇ ਸੀਮਾ ਭਾਬੀ ਨੇ ਜਾਣਾ ਵਾ, ਬਸ ਇੰਨੀ ਗੱਲ। ਹੁਣ ਇਹ ਨਾ ਕੋਈ ਸਿਲੰਡਰ ਨਹੀਂ ਦੇ ਕੇ ਗਿਆ, ਘਰ ਦੀਆਂ ਗੱਲਾਂ ਤੁਸੀਂ ਹਰ ਵੇਲੇ ਨਾ ਸੁਣਾਇਆ ਕਰੋ।
ਘਰ ਦੀਆਂ ਗੱਲਾਂ ਨਹੀਂ ਮੈਂ ਸੁਣਾਉਂਦੀ, ਮੈਂ ਇੱਕ ਤੇਰੇ ਨਾਲ ਸਰਸਰੀ ਗੱਲ ਕੀਤੀ ਆ ਵੀ ਸਿੱਧੇ ਮੂੰਹ ਤੇ ਉਹ ਸਾਡੇ ਨਾਲ ਬੋਲਦੀਆਂ ਨੇ। ਉਹਨਾਂ ਨੇ ਕੀਤੀ ਜਾਣਨੀ ਆ ਵੀ ਰਿੰਕੂ ਨੇ ਕੀਤਾ ਵਾ, ਵਧੀਆ ਹੋ ਗਿਆ, ਬਾਹਰੋਂ ਕੋਈ ਕਰਾਏਗਾ ਨਾ ਉਹਦਾ ਨਹੀਂ ਸਾਨੂੰ ਕੋਈ ਹੈਗਾ, ਉਹ ਚੰਗਾ ਸਗੋਂ। ਮੈਂ ਇਹ ਗੱਲ ਕਹਿੰਦੀ ਆ ਵੀ ਆਪਾਂ ਲਾਮੇ ਨਹੀਂ ਲੈਣੇ, ਕੱਲ੍ਹ ਨੂੰ ਤੈਨੂੰ ਕਿਸੇ ਨੇ ਕੋਈ ਵੱਧ ਘੱਟ ਗੱਲ ਕੀਤੀ ਫਿਰ ਮੇਰੇ ਕੋਲ ਬਰਦਾਸ਼ਤ ਨਹੀਂ ਹੋਣੀ।
ਮੰਮੀ ਕੋਈ ਨਹੀਂ ਕੋਈ ਗੱਲ ਕਰਦਾ, ਮਨਮੀਤ ਦਾ ਵਿਆਹ ਹੋ ਜਾਣਾ, ਉਹਨੇ ਆਪਣੇ ਘਰੇ ਚੱਲ ਜਾਣਾ ਵਾ, ਉਹਨੇ ਆਪਣਾ ਘਰ ਸਾਂਭ ਲੈਣਾ ਵਾ, ਕੋਈ ਲਾਂਭੇ ਲੂੰਬੇ ਨਹੀਂ ਆਉਂਦੇ।
ਨਾਲੇ ਰਿੰਕੂ ਮੈਨੂੰ ਇੱਕ ਗੱਲ ਦੱਸ ਵੀ ਵਿਆਹ ਦਾ ਖਰਚਾ ਤਾਂ ਸਾਰਾ ਤੂੰ ਹੀ ਕਰਨਾ ਨਾ, ਹੈਂ?
ਤੇ ਮੰਮੀ
ਤੇ ਸਾਨੂੰ ਕੀ ਲੋੜ ਪਈ, ਸਾਰਾ ਕੁਝ ਤੂੰ ਕਰੇ ਕਰਾਏਗਾ ਤੇ ਕੀ ਲੋੜ ਪਈ ਸਾਨੂੰ ਅੱਗੇ ਲੱਗਣ ਦੀ?
ਨਹੀਂ ਮੰਮੀ, ਤਾਈ ਜੀ ਤੇ ਕਹਿੰਦੇ ਸੀ ਕੋਈ ਖਰਚਾ ਨਾ ਤੂੰ ਕਰੀ, ਪਰ ਭੈਣ ਆ ਫਿਰ ਮੇਰਾ ਵੀ ਤਾਂ ਫਰਜ਼ ਆ ਨਾ। ਤੇ ਮੈਂ ਲੱਕੀ ਨਾਲ ਸਲਾਹ ਵੀ ਕੀਤੀ ਸੀ, ਮੈਂ ਕਿਹਾ ਚੱਲ ਇੱਕ ਮੋਟਰਸਾਈਕਲ ਤੇ ਇੱਕ ਅਲਮਾਰੀ ਮੈਂ ਦੇ ਦੂੰਗਾ, ਨਾਲ ਫਰਿੱਜ ਦੇ ਦੂੰਗਾ।
ਅੱਛਾ।
ਛੋਟਾ ਮੋਟਾ ਤੂੰ ਮੰਮੀ ਜੀ ਭੈਣ ਆ ਤੇ ਭੈਣ ਵਾਸਤੇ ਇੰਨਾ ਤਾਂ ਫਿਰ ਕਰਨਾ ਹੀ ਪੈਣਾ ਨਾ।
ਨਹੀਂ ਕਿਹੜੀ ਗੱਲੋਂ ਸਾਨੂੰ ਕੀ ਲੋੜ ਪਈ ਹੈ? ਉਂਝ ਤੂੰ ਕੀ ਸੋਚਿਆ ਕਿ ਹੋਰ ਕੀ ਸ਼ਗਨ ਦੇਣ ਦਾ, ਨਗਦ ਸ਼ਗਨ ਦੇਣ ਦਾ ਵੀ ਕੁਝ ਸੋਚਿਆ ਵਾ?
ਉਹ ਛੋਟਾ ਮੋਟਾ ਮੰਮੀ ਮੌਕੇ ਤੇ ਵੇਖ ਲਾਂਗੇ, ਉਹਦਾ ਕੋਈ ਪਲਾਨ ਨਹੀਂ ਮੇਰਾ ਹੈਗਾ, ਪਰ ਆਹ ਮੇਰਾ ਚੀਜ਼ਾਂ ਦਾ ਆਹ ਚੀਜ਼ਾਂ ਦਾ ਪਲਾਨ ਹੈਗਾ ਸੀ ਕਿ ਆਹ ਚੀਜ਼ਾਂ ਮੈਂ ਦੇ ਦੂੰਗਾ ਮਨਮੀਤ ਨੂੰ।
ਕੋਈ ਚੀਜ਼ ਨਹੀਂ ਦੇਣੀ ਆਪਾਂ ਉਹਨਾਂ ਨੂੰ। ਬਾਕੀ ਲੱਕੀ ਨੂੰ ਉਂਝ ਪੰਜਾਹ ਹਜ਼ਾਰ ਰੁਪਇਆ ਦੇ ਦੇ ਨਗਦ, ਤੇ ਉਹ ਵੀ ਉਧਾਰ ਹੀ ਵੀ ਬਾਅਦ ਵਿੱਚ ਲੈਣੇ ਹੀ ਉਹਦੇ ਕੋਲੋਂ ਪੈਸੇ।
ਮੰਮੀ ਉਹ ਤਾਂ ਚਲੋ ਬਾਅਦ ਦੀ ਗੱਲ ਆ ਨਾ। ਪਹਿ-
ਨਹੀਂ ਬਾਅਦ ਦੀ ਗੱਲ ਕਿਉਂ ਆ? ਸ਼ਗਨ ਅਸੀਂ ਆਪਣੇ ਵੱਲੋਂ ਵੇਖ ਲਾਂਗੇ, ਜੋ ਦੇਣਾ ਵਾ ਦੇ ਦਾਂਗੇ, ਬਾਕੀ ਲੱਕੀ ਨੂੰ ਉਧਾਰੇ ਪੈਸੇ ਦੇਣੇ ਉਹਨੂੰ ਚਾਹੀਦੇ ਆ ਤੇ ਉਹ ਦੇ ਦੇ ਉਹਨੂੰ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਜੀ?
ਬਸ ਠੀਕ ਆ।
ਉਹ ਤੁਸੀਂ ਮੈਨੂੰ ਸਵੇਰ ਦਾ ਫੋਨ ਕਰਨ ਦੇ ਸੀ ਤੇ ਮੈਂ ਦੁਕਾਨ ਤੋਂ ਨਿਕਲ ਨਹੀਂ ਸਕਦਾ ਹਾਂ, ਤੇ ਮੈਂ ਕਿਹਾ ਦੁਕਾਨ ਵਧਾ ਕੇ ਫੇਰ ਹੀ ਮੈਂ ਤੁਹਾਡੇ ਵੱਲ ਜਾਂਦਾ ਵਾਂ।
ਅੱਛਾ। ਹੂੰ, ਠੀਕ ਆ।
ਹੋਰ ਸੁਣਾਓ, ਸਿਹਤਾਂ ਠੀਕ ਆ?
ਬਸ ਠੀਕ ਆ, ਵਧੀਆ। ਮੈਂ ਤਾਂ ਤੈਨੂੰ ਸਵੇਰ ਦੇ ਫੋਨ ਕਰਨ ਡਿਆ, ਤੂੰ ਤੇ ਫੋਨ ਹੀ ਨਹੀਂ ਚੁੱਕਦਾ ਭਰਾ।
ਉਹ ਮੈਂ ਤੁਹਾਨੂੰ ਦੱਸਣ ਤੇ ਦਿਆਂ ਵਾਂ।
ਕਮ ਸੇ ਕਮ ਫੋਨ ਚੁੱਕ ਕੇ ਕਹਿ ਤੇ ਸਕਦਾ ਨਾ ਵੀ ਮੈਂ ਆਉਣਾ ਅੰਕਲ ਜੀ, ਫੋਨ ਚੁੱਕ ਕੇ ਬੰਦਾ ਕਹਿ ਦਿੰਦਾ।
ਉਹ ਪਤਾ ਕੀ ਗੱਲ, ਕਸਟਮਰ ਖਲੋਤੇ ਸੀ ਤੇ ਮੈਂ ਤੁਹਾਡਾ ਤਾਂ ਫੋਨ ਕੱਟੀ ਜਾਂਦਾ ਹਾਂ।
ਹੂੰ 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 ਹਾਂ।
ਤੇ ਤੁਹਾਨੂੰ ਕੀ ਕੰਮ ਪੈ ਗਿਆ ਮੈਨੂੰ?
ਉਹ ਮੈਂ ਤੈਨੂੰ ਇਹ ਕਹਿਣ ਲੱਗਾ ਸੀ ਵੀ ਤੈਨੂੰ ਬਹੁਤ ਬਹੁਤ ਵਧਾਈਆਂ ਹੋਣ।
ਲੈ, ਤੁਹਾਨੂੰ ਪਤਾ ਲੱਗ ਗਿਆ ਭੈਣ ਮੰਗੀ ਗਈ ਆ।
ਆਹੋ, ਭੈਣ ਮੰਗੀ ਗਈ ਆ ਤੇ ਵਧਾਈਆਂ ਹੋਣ ਤੈਨੂੰ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਹਾਂ ਹਾਂ, ਤੇ ਫਿਰ ਤੇ ਤੇਰੇ ਵੱਲ ਪਾਰਟੀ ਲੱਗਦੀ ਆ।
ਚਲੋ ਕੋਈ ਨਹੀਂ, ਪਾਰਟੀ ਵੀ ਦੇ ਦਾਂਗੇ।
ਹਾਂ, ਇਹ ਨਹੀਂ।
ਰਿਸ਼ਤਾ ਆਇਆ ਸੀ ਘਰੇ, ਇਹ ਰਿੰਕੂ ਗਿਆ ਸੀ ਵਿਆਹ ਤੇ, ਤੇ ਉੱਥੇ ਮੇਰੀ ਭੈਣ ਨੂੰ ਪਸੰਦ ਕਰ ਲਿਆ।
ਹਾਂ। ਅੱਛਾ। ਅੱਛਾ।
ਤੇ ਮੈਂ ਕਿਹਾ ਚੱਲ ਵਧੀਆ ਹੋ ਗਿਆ, ਤੇ ਇਕੱਲਾ ਇਕੱਲਾ ਮੁੰਡਾ ਵਾ, ਘਰ ਬਾਰ ਸੋਹਣਾ ਬਣਿਆ।
ਹਾਂ ਹਾਂ। ਠੀਕ ਠੀਕ ਆ।
ਤੇ ਮੈਂ ਕਿਹਾ ਚਲੋ ਭੈਣ ਦੇ ਵੀ ਹੁਣ ਸੰਜੋਗ ਖੁੱਲ ਗਏ ਆ।
ਚਲੋ ਭਾਰਾ ਲਾਉਣਾ ਹੀ ਆ।
ਹਾਂਜੀ ਹਾਂਜੀ।
ਹਾਂ, ਤੇ ਗੱਲ ਇਸ ਤਰ੍ਹਾਂ ਵੀ ਕੋਈ ਨਾਲੇ ਡਬਲ ਵਧਾਈ ਲੱਗਦੀ ਤੇਰੇ ਵੱਲ।
ਡਬਲ ਵਧਾਈ?
ਹਾਂਜੀ।
ਅੰਕਲ ਜੀ ਡਬਲ ਵਧਾਈ ਕਿਸ ਤਰ੍ਹਾਂ?
ਇੱਕ ਤੇ ਇੱਕ ਤੇ ਆਹ ਰਿਸ਼ਤੇ ਦੀ ਤੇ ਇੱਕ ਤੁਹਾਡੇ ਭਰਾ ਨੇ ਪਲਾਟ ਲਿੱਤਾ।
ਪਲਾਟ ਲਿਆ?
ਆ ਬਿਆਨਾ ਹੋ ਗਿਆ, ਤੁਹਾਨੂੰ ਨਹੀਂ ਪਤਾ?
ਨਹੀਂ ਨਹੀਂ ਕਲਸੀ ਸਾਹਿਬ, ਕਿੱਥੇ ਕਿਹੜੀਆਂ ਗੱਲਾਂ ਕਰਨ ਦੇ ਬਿਆਨੇ ਦੀਆਂ?
ਲੈ ਦੱਸ। ਉਹ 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 ਇਹੋ ਗੱਲ ਹੋਈ ਸੀ ਵੀ ਇੱਕ ਜਣਾ ਇਹ ਲੈ ਲੇਗਾ ਤੇ ਇੱਕ ਜਣਾ ਉਹ ਲੈ ਲੇਗਾ। ਉਹ ਤਾਂ ਬਿਆਨਾ ਵੀ ਹੋ ਗਿਆ, ਤੁਹਾਨੂੰ ਨਹੀਂ ਪਤਾ ਕਿਸੇ ਗੱਲ ਦਾ?
ਇਹ ਪਲਾਟ ਕਿਹਦੇ ਨਾਂ ਤੇ ਆ?
ਪਲਾਟ ਉਹਦੇ ਨਾਂ ਤੇ ਹੀ ਆ, ਅ, ਆਪਣਾ ਰਿੰਕੂ ਦੇ ਨਾਂ ਤੇ।
ਰਿੰਕੂ ਨੇ ਪਲਾਟ ਲੈ ਲਿਆ?
ਆਹੋ, ਤੁਹਾਨੂੰ ਨਹੀਂ ਪਤਾ ਲੱਗਾ?
ਨਹੀਂ, ਮੈਨੂੰ ਤੇ ਨਹੀਂ ਪਤਾ,
ਉਹਦੇ ਅ, ਮਤਲਬ ਕਿ ਛੇ ਸੱਤ ਦਿਨ ਹੋ ਗਏ ਲਏ ਨੂੰ।
ਪਰ ਉਹਨੇ ਤੇ ਘਰੇ ਗੱਲ ਨਹੀਂ ਕੀਤੀ।
ਇਹ ਤੇ ਹੁਣ ਤੁਹਾਡੇ ਘਰ ਦਾ ਮਸਲਾ।
ਕਲਸੀ ਸਾਹਿਬ, ਕਿਉਂ ਮਜ਼ਾਕ ਕਰਨ ਦੇ ਜੇ?
ਨਹੀਂ ਨਹੀਂ, ਮਜ਼ਾਕ ਨਹੀਂ ਕਰਨ ਡਿਆ, ਸੱਚੀ ਪਲਾਟ ਲੈ ਲਿਆ ਉਹਨੇ।
ਤੁਹਾਡੀ ਨਾ ਮਜ਼ਾਕ ਕਰਨ ਵਾਲੀ ਆਦਤ ਗਈ ਨਹੀਂ ਆ।
ਕੋਣੇ ਕੋਣੇ ਵਾਲਾ ਪਲਾਟ ਜੇ ਤੇ ਬਿਆਨਾ ਵੀ ਹੋ ਗਿਆ ਜੇ ਉਹਦਾ।
ਪਲਾਟ ਲੈ ਲਿਆ ਰਿੰਕੂ ਨੇ। ਅੱਛਾ ਕਲਸੀ ਸਾਹਿਬ, ਭਲਾ ਰਜਿਸਟਰੀ ਹੋ ਗਈ ਹੈ?
ਹੂੰ। ਰਜਿਸਟਰੀ ਕਿੱਥੇ ਹੋਈ ਹੈ ਜੇ? ਤਿੰਨ ਮਹੀਨਾ ਟਾਈਮ ਆ।
ਤਿੰਨ ਮਹੀਨਿਆਂ ਦਾ ਟਾਈਮ ਹੈਗਾ ਜੀ।
ਹਾਂਜੀ, ਤਿੰਨ ਮਹੀਨਾ ਟਾਈਮ ਜੇ, ਤਿੰਨਾਂ ਮਹੀਨਿਆਂ ਬਾਅਦ ਪੇਮੈਂਟ ਪੂਮੈਂਟ ਇਹਨਾਂ ਨੇ ਕਰਕੇ ਤੇ ਰਜਿਸਟਰੀ ਫੇਰ ਹੋਣੀ ਆ।
ਅੱਛਾ ਅੱਛਾ, ਠੀਕ ਹੈ।
ਅਜੇ ਤੇ ਬਿਆਨਾ ਹੀ ਲਿਖਿਆ ਜੇ।
ਉਹ ਦਰਅਸਲ ਪਤਾ ਕੀ ਗੱਲ, ਇੱਕ ਦਿਨ ਗੱਲ ਤੇ ਕਰਨ ਦਿਆ ਸੀ ਤੇ ਮੈਂ ਗੌਰ ਜਿਹਾ ਨਹੀਂ ਕੀਤਾ ਗੱਲ ਤੇ।
ਹਾਂ, ਅੱਛਾ ਅੱਛਾ ਅੱਛਾ।
ਤੇ ਤੁਹਾਨੂੰ ਪਤਾ ਵਾ ਉਹ ਡਿਊਟੀ ਵਾਲਾ ਬੰਦਾ ਵਾ, ਮੈਂ ਸਭ ਤੋਂ ਪਹਿਲਾਂ ਸੁੱਖ ਤੇ ਦੁਕਾਨ ਖੋਲ੍ਹ ਲੈਂਦਾ ਵਾ, ਤੇ ਜਦੋਂ ਮੈਂ ਰਾਤੀ ਲੇਟ ਜਾਂਦਾ ਵਾ ਤੇ ਉਹ ਰੋਟੀ ਰਾਟੀ ਖਾ ਕੇ ਸੋ ਜਾਂਦਾ ਵਾ।
ਹਾਂ, ਠੀਕ ਆ। ਹਾਂ ਹਾਂ, ਠੀਕ ਆ।
ਤੁਹਾਨੂੰ ਪਤਾ ਹੀ ਆ, ਦਸ ਸਾਢੇ ਦਸ ਤੇ ਦੁਕਾਨ ਤੇ ਵੱਜ ਹੀ ਜਾਂਦੇ ਆ,
ਹੂੰ ਹੂੰ
ਇੰਨਾ ਕੁ ਸਮਾਂ ਹੋ ਹੀ ਜਾਂਦਾ ਵਾ। ਚਲੋ ਠੀਕ ਆ, ਵਧਾਈ ਚਲੋ ਬਣਦੀ, ਪਾਰਟੀ ਵੀ ਬਣਦੀ ਆ।
ਹੂੰ। ਤਾਂ ਵਧਾਈਆਂ ਤੇ ਬਣਦੀਆਂ ਬਣਦੀਆਂ ਜੀ।
ਹਾਂ, ਕੋਈ ਨਹੀਂ, ਦੇਵਾਂਗੇ, ਤੇ ਬਾਕੀ ਹੋ ਲੈਣ ਦਿਓ ਰਜਿਸਟਰੀ।
ਹਾਂ, ਠੀਕ ਆ, ਠੀਕ ਆ, ਕੋਈ ਗੱਲ ਨਹੀਂ। ਆ ਰਜਿਸਟਰੀ ਹੋ ਹੀ ਜਾਣੀ ਆ, ਤਿੰਨ ਮਹੀਨੇ ਦਾ ਟਾਈਮ ਅਜੇ ਹੈਗਾ।
ਹਾਂ ਹਾਂ, ਕੋਈ ਗੱਲ ਨਹੀਂ। ਤੇ ਨਾਲੇ
ਅਜੇ ਤਾਂ ਪੰਦਰਾਂ ਪੰਦਰਾਂ ਕੁ ਦਿਨ ਹੀ ਹੋਏ ਆ।
ਠੀਕ ਆ, ਚਲੋ ਠੀਕ ਆ, ਚੰਗਾ, ਸਤਿ ਸ਼੍ਰੀ ਅਕਾਲ ਜੀ।
ਹਾਂ, ਚੰਗਾ, ਓਕੇ, ਸਤਿ ਸ਼੍ਰੀ ਅਕਾਲ।
ਯਾਰ, ਇਹ ਕਲਸੀ ਸੱਚ ਬੋਲਦਾ ਹੈਗਾ? ਮੈਨੂੰ ਨਹੀਂ ਲੱਗਦਾ ਇਹ ਸੱਚ ਬੋਲਦਾ, ਇਹ ਝੂਠ ਬੋਲਦਾ ਹੈ। ਤੇ ਰਿੰਕੂ ਨੇ ਇਹੋ ਜਿਹੀ ਗੱਲ ਕਦੀ ਵੀ ਨਹੀਂ ਲੁਕਾਉਣੀ ਸੀ ਮੇਰੇ ਕੋਲੋਂ।